ਉਹ ਤੇਰਾ ਭਰਾ ਤੈਨੂੰ ਕੋਈ ਪੈਸਾ ਟਕਾ ਤਾਂ ਦਿੰਦਾ ਨਹੀਂ ਯਾਰ, ਤੂੰ ਆਈ ਵਾਰ ਉਹਨੂੰ ਰੱਖੜੀ ਬੰਨਣ ਆ ਜਾਨੀ ਐ।
ਜੀ ਤੁਸੀਂ ਕਿਉਂ ਟੈਨਸ਼ਨ ਲਈ ਜਾਂਦੇ ਹੋ? ਐਤਕੀ ਮੇਰੇ ਭਰਾ ਦਾ ਕੰਮ ਬਹੁਤ ਵਧੀਆ ਚੱਲਿਆ। ਇਸ ਵਾਰ ਤਾਂ ਉਹਨੇ ਮੈਨੂੰ ਆਹ ਟੇਚੀ ਭਰ ਕੇ ਪੈਸਿਆਂ ਦਾ ਦੇਣਾ ਏ। ਹੁਣ ਮੈਨੂੰ ਤਾਂ ਇਹ ਟੈਨਸ਼ਨ ਲੱਗੀ ਪਈ ਆ, ਆਹ ਟੇਚੀ ਉਹਨੇ ਪੈਸਿਆਂ ਦਾ ਭਰ ਦੇਣਾ, ਜਿਹੜੇ ਇਹ ਚ ਕੱਪੜੇ ਨੇ ਉਹ ਆਪਾਂ ਪਿੰਡ ਵਾਪਸ ਕਿਵੇਂ ਲੈ ਕੇ ਜਾਵਾਂਗੇ?
ਉਹ ਤੂੰ ਟੈਨਸ਼ਨ ਕਾਹਤੋਂ ਲਈ ਜਾਨੀ ਐ? ਮੇਰਾ ਆਹ ਕੋਟ ਵਿਹਲਾ ਹੀ ਐ, ਆਪਾਂ ਇਹਦੇ ਵਿੱਚ ਕੱਪੜੇ ਪਾ ਕੇ ਲੈ ਜਾਂਗੇ, ਬਸ ਪੈਸੇ ਮਿਲਣੇ ਚਾਹੀਦੇ ਨੇ।
ਆ ਜਾਓ ਫਿਰ।
ਆ ਲਓ ਪ੍ਰਾਹੁਣਾ ਜੀ, ਪਾਣੀ ਪੀਓ।
ਵੇ ਲੱਲੀ, ਪਾਣੀ ਠੰਡਾ ਲੈ ਕੇ ਆ ਪ੍ਰਾਹੁਣਾ ਜੀ ਵਾਸਤੇ।
ਠੰਡਾ ਤਾਂ ਭੈਣੇ ਮੈਂ ਲੈ ਆਉਣਾ, ਪਰ ਪ੍ਰਾਹੁਣੇ ਤੋਂ ਸੌ ਕੁ ਰੁਪਈਆ ਤਾਂ ਲੈ ਕੇ ਦੇ ਮੈਨੂੰ।
ਅੱਜ ਦਿਓ ਸੌ ਕੁ ਰੁਪਿਆ, ਮੇਰੇ ਭਰਾ ਕੋਲ ਨਾ ਦੋ ਹਜ਼ਾਰ ਦਾ ਬੱਜਾ ਏ, ਕਿੱਥੇ ਅਗਲਾ ਟੁੱਟੇ ਕਰਾਉਂਦਾ ਫਿਰੂਗਾ? ਜਾਂਦੇ ਹੋਏ ਆਪਣਾ ਇਕੱਠਾ ਹੀ ਹਿਸਾਬ ਕਰ ਦੇਣਗੇ।
ਉਹ ਯਾਰ ਮੰਗਾ ਦੇ ਰੋਟੀ, ਭੈਣ ਦੇ ਵੀਰਾਂ ਨੇ ਭੁੱਖਾ ਮਾਰਤਾ ਮੈਨੂੰ।
ਜੀ ਤੁਸੀਂ ਗੁੱਸੇ ਕਾਹਤੋਂ ਹੋਈ ਜਾਂਦੇ ਹੋ? ਆਪਾਂ ਬੈਗ ਵੀ ਤਾਂ ਭਰਾਉਣਾ ਪੈਸਿਆਂ ਦਾ। ਉਹ ਵੇਖੋ, ਲੱਲੀ ਆ ਤਾਂ ਗਿਆ ਰੋਟੀ ਲੈ ਕੇ।
ਆ ਲਓ, ਖਾ ਲਓ ਪ੍ਰਾਹੁਣਾ ਜੀ, ਤੁਹਾਡੇ ਵਾਸਤੇ ਸਪੈਸ਼ਲ ਮੂੰਗੀ ਮਸਰੀ ਦੀ ਦਾਲ ਬਣਾਈ ਐ।
ਵੇ ਦਾਲ ਤਾਂ ਮੂੰਗੀ ਮਸਰੀ ਦੀ ਆ, ਪਰ ਇਹ ਚ ਮੂੰਗੀ।